ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਅੱਜ ਤੋਂ 111 ਸਾਲ ਪਹਿਲਾਂ ਇਹ ਅਸਮਾਨ ਦੇ ਥੱਲੇ Punjab ਤੋਂ ਬਾਬਾ ਗੁਰਦਿੱਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਗੁਰੂ ਨਾਨਕ ਜਹਾਜ਼ ਵੈਨਕੂਵਰ ਪਹੁੰਚਿਆ, ਉਹਨਾਂ ਦੀ ਯਾਦ ਵਿੱਚ ਜੁੜ ਬੈਠੇ ਹਾਂ। ਉਹ ਜਹਾਜ਼ ਦੇ ਨਾਲ ਕੀ ਹੋਇਆ, ਕਿਵੇਂ ਹੋਇਆ, ਉਹ ਕਿਸੇ ਤੋਂ ਭੁੱਲਿਆ ਹੋਇਆ ਨਹੀਂ। ਉਹ ਸਾਡੀ ਹਿਸਟਰੀ ਆ। ਨਸਲਵਾਦ ਦਾ ਪੂਰਾ ਜ਼ੋਰ ਸੀ। 2 ਮਹੀਨੇ ਇੱਥੇ ਜਹਾਜ਼ ਠਹਿਰਨ ਤੋਂ ਬਾਅਦ ਵਾਪਸ ਭੇਜ ਦਿੱਤਾ ਗਿਆ। ਵਾਪਸ ਵੀ ਉਸ ਜਹਾਜ਼ ਨੂੰ ਦੇਸ਼ ਦੇ ਵਿੱਚ ਕੋਈ welcome ਨਹੀਂ ਕੀਤਾ ਗਿਆ। ਬਜਬਜ ਘਾਟ ਦੇ ਉੱਤੇ ਉਸ ਜਹਾਜ਼ ਦੇ ਮੁਸਾਫਰਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ। ਇਹ ਸਾਡੀ ਹਿਸਟਰੀ ਹੈ। ਇਹ ਸਟਰਗਲ ਜੇ ਆਪਾਂ ਪਿਕਚਰ ਦੇ ਵਿੱਚ ਦੇਖੀਏ, ਰੋਟੀ ਰੋਜੀ ਦੀ ਖਾਤਰ 111 ਸਾਲ ਪਹਿਲਾਂ ਵੀ ਸਾਨੂੰ ਉਹੀ ਪ੍ਰੋਬਲਮਾਂ ਸੀ ਜਿਹੜੀਆਂ ਅੱਜ 111 ਸਾਲਾਂ ਦੇ ਬਾਅਦ ਵੀ ਅਸੀਂ ਉਹੀ ਸਟਰਗਲ ਕਰ ਰਹੇ ਹਾਂ। ਕੋਈ ਚੇਂਜ ਨਹੀਂ ਹੋਇਆ, ਇਹ ਸਟਰਗਲ ਕੰਟੀਨਿਊ ਹੈ। ਪਰ ਕੁਝ ਰਵਾਇਤਾਂ ਅਜਿਹੀਆਂ ਪੈ ਜਾਂਦੀਆਂ ਨੇ ਜਿਨ੍ਹਾਂ ਨੂੰ ਹਿਸਟਰੀ ਦੇ ਵਿੱਚ ਠੀਕ ਕਰਨਾ, ਉਹਨਾਂ ਦੇ ਪੂਰਵਜਾਂ ਵੱਲੋਂ ਪਾਏ ਕਦਮਾਂ ਤੇ ਉਹਨਾਂ ਦਾ ਲੇਖਾ ਜੋਖਾ ਕਰਕੇ ਆਉਣ ਵਾਲੀ ਜਨਰੇਸ਼ਨ ਨੂੰ ਦੱਸਣਾ ਹੁੰਦਾ ਵੀ ਸਾਡੇ ਨਾਲ ਕੀ ਹੋਇਆ ਤੇ ਕਿਉਂ ਹੋਇਆ। ਪੰਜਾਬੀ ਦੀ ਕਹਾਵਤ ਹੈ, ਜਿਉਂਦਿਆਂ ਦੀਆਂ ਕੱਟੀਆਂ ਤੇ ਸੁੱਤੇ ਹੋਇਆਂ ਦੇ ਕੱਟੇ। ਅੱਜ ਤੱਕ ਗੁਰੂ ਨਾਨਕ ਜਹਾਜ਼ ਨੂੰ, ਉਹਦੇ ਨਾਂ ਨੂੰ ਇਗਨੋਰ ਕੀਤਾ ਗਿਆ। ਪਰ ਪਿਛਲੇ ਸਾਲ ਲੋਅਰ ਮੇਨਲੈਂਡ ਦੀਆਂ ਸੁਸਾਇਟੀਆਂ ਤੇ ਆਪ ਵਰਗੇ ਸੁਹਿਰਦ ਵੀਰ ਪਹੁੰਚੇ, ਪਹੁੰਚ ਕੇ ਕੌਮ ਨੂੰ ਦੱਸਿਆ ਕਿ ਆਪਾਂ ਨੂੰ ਇਹ ਜਿਹੜੀ ਹਿਸਟਰੀ ਹੈ ਸਾਨੂੰ ਕਰੈਕਟ ਕਰਨੀ ਪੈਣੀ ਹੈ ਤੇ ਉਹਦਾ ਇਹ ਇੱਕ ਯਤਨ ਹੈ। ਇਹਦੇ ਵਿੱਚ ਜਿੰਨੇ ਵੀ ਸਭਾ ਸੁਸਾਇਟੀਆਂ, ਜਿੰਨੇ ਵੀ ਮੈਂਬਰ ਨੇ, ਜਿੰਨੇ ਵੀ ਪਿਛਲੇ ਸਾਲ ਆਏ ਨੇ, ਜਿੰਨੇ ਕਿ ਅਗਲੇ ਸਾਲ ਆਉਣਗੇ, ਉਹਨਾਂ ਦਾ ਐਡਵਾਂਸ ਦੇ ਵਿੱਚ ਧੰਨਵਾਦ ਕਰਦੇ ਹਾਂ। ਦੂਸਰੀ ਗੱਲ, ਇਹਦੇ ਨਾਲ ਹੀ ਕਈ ਪਿਰਤਾਂ ਪੈ ਜਾਂਦੀਆਂ ਨੇ। ਸਾਡੇ ਸਿਰ ਸਾਊਥ ਏਸ਼ੀਅਨ ਦਾ ਨਾਂ ਮੜ੍ਹਿਆ ਗਿਆ। ਇਹ ਬਿਮਾਰੀ ਜੇ ਅਸੀਂ ਗਲੋਂ ਨਾ ਲਾਹੀ ਤੇ ਇਹਨੂੰ ਲਾਹੁਣ ਵਾਸਤੇ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਆਉਣ ਵਾਲੀਆਂ ਨਸਲਾਂ ਕਦੇ ਮਾਫ ਨਹੀਂ ਕਰਨਗੀਆਂ। ਤੇ ਮੈਂ ਉਹਨਾਂ ਵੀਰਾਂ ਭੈਣਾਂ ਨੂੰ ਜਿਹੜੇ ਮੀਡੀਏ ਨਾਲ ਖਾਸ ਕਰਕੇ ਸੰਬੰਧਿਤ ਨੇ, ਉਹਨਾਂ ਨੂੰ ਬੇਨਤੀ ਕਰਦਾ ਕਮਿਊਨਿਟੀ ਦੀ ਤਰਫੋਂ ਕਿ ਇਹ ਜਿਹੜੀ ਸਾਊਥ ਏਸ਼ੀਅਨ ਦੀ ਟਰਮ ਹੈ, ਇਹ ਤੋਂ ਸਾਨੂੰ ਖਹਿੜਾ ਛੁਡਾਓ।
ਤੇ ਕੀਤਾ ਕੀ ਜਾਵੇ? ਅੱਜ ਕੈਨੇਡਾ ਦੇ ਵਿੱਚ ਅਸੀਂ ਸਿਰਫ ਇੰਡੀਆ ਤੋਂ ਨਹੀਂ, ਅਸੀਂ ਦੁਨੀਆ ਦੇ ਕੋਨੇ-ਕੋਨੇ ਤੋਂ ਅਸੀਂ ਸਿੱਖ ਪਹੁੰਚੇ ਨੇ ਤੇ ਕੈਨੇਡਾ ਦੇ ਕੋਨੇ-ਕੋਨੇ ਦੇ ਵਿੱਚ ਸਿੱਖ ਬੈਠਾ ਹੈ। ਤੇ ਸਾਨੂੰ ਅਜਿਹੀ ਕੋਈ ਟਰਮ ਮੰਨ ਲੈਣੀ ਚਾਹੀਦੀ ਹੈ, ਸੁਹਿਰਦ ਵੀਰ ਬੈਠ ਕੇ ਕੋਈ ਟਰਮ ਮੰਨ, ਚਾਹੇ ਉਹ ਸਿੱਖ ਕੈਨੇਡੀਅਨ ਹੋਵੇ, ਚਾਹੇ ਕੋਈ ਹੋਰ ਟਰਮ ਹੋਵੇ, ਉਹ ਟਰਮ ਸਾਨੂੰ ਪ੍ਰਚਾਰ ਕਰਨੀ ਚਾਹੀਦੀ ਹੈ। ਤੇ ਇਹਦੇ ਵਿੱਚ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਕਮਿਊਨਿਟੀ ਨੂੰ ਵੱਲ ਵੀ ਜਾਗਰੂਕ ਹੋ ਕੇ ਇਹਦੇ ਵਿੱਚ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ। ਤੇ ਇੱਥੇ ਮੈਂ ਨਾਲ ਹੀ ਦੇਖਦਾ ਸੀਗਾ ਕਿ 111 ਸਾਲ ਹੋ ਗਏ, ਪਿਛਲੇ ਸਾਲ ਕੁਝ ਪੋਲੀਟੀਸ਼ੀਅਨ ਇੱਥੇ ਪਹੁੰਚੇ ਸਨ, ਉਹਨਾਂ ਨੇ ਕੁਝ ਪਰਾਮਿਸ ਕੀਤੇ ਸਨ। ਤੇ ਸਾਨੂੰ ਜਿਹੜੇ ਸਾਡੇ ਪੋਲੀਟੀਸ਼ੀਅਨ ਨੇ, ਜਿਹੜੇ ਵੀਰ ਅਸੀਂ ਇਲੈਕਟ ਕਰਕੇ ਭੇਜਦੇ ਆ, ਉਹ Sovereign ਨਹੀਂ ਹੈਗੇ, ਉਹਨਾਂ ਨੇ ਕਮਿਊਨਿਟੀ ਵਾਸਤੇ ਕੰਮ ਕਰਨੇ ਹੁੰਦੇ ਹਨ। ਉਹਨਾਂ ਦਾ ਲੇਖਾ ਜੋਖਾ ਇੱਥੇ ਆ ਕੇ ਉਹਨਾਂ ਨੂੰ ਦੇਣਾ ਪੈਣਾ ਹੈ, ਤਾਂ ਕਿ ਉਹਨਾਂ ਨੇ ਕਮਿਊਨਿਟੀ ਲਈ ਕੀ ਕੀਤਾ। ਤੇ ਪ੍ਰੋਮਿਸ ਬੜੇ ਕਰ ਜਾਂਦੇ ਨੇ, ਪਿਛਲੇ ਸਾਲ ਵੀ ਬੜੇ ਪ੍ਰੋਮਿਸ ਹੋਏ ਸੀ। ਤੇ ਇਹ ਪ੍ਰੋਮਿਸ ਜਿਹੜੇ ਹੈਗੇ ਸਾਨੂੰ ਸਮੇਂ ਤੇ ਸਮੇਂ ਉਹਨਾਂ ਨੂੰ ਯਾਦ ਕਰਾਉਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਤੇ ਗੱਲ ਜਦੋਂ ਇੱਥੇ ਮੈਂ ਸਾਈਨ ਦੇਖਦਾ ਸੀ ਤੇ ਮਿਊਜ਼ੀਅਮ ਦੀ ਗੱਲ ਕੀਤੀ ਸੀ, ਇਹ ਸਾਡੀ ਨਾ ਕੌਮ ਦੀ ਇੱਕ ਕਿਸਮ ਦਾ ਜਿਹੜਾ ਇਹ ਹੈਗਾ, ਇਹਦੇ ਵੱਲ ਸਾਨੂੰ ਉਪਰਾਲਾ ਕਰਨਾ ਚਾਹੀਦਾ। ਇਹ ਮਿਊਜ਼ੀਅਮ ਜਦ 111 ਸਾਲ ਸਾਨੂੰ ਹੋ ਗਏ ਤੇ 100 ਸਾਲ ਤੋਂ ਸਮਾਂ ਉੱਤੇ ਹੋ ਗਿਆ, ਤੇ ਸਾਡੀ ਵੀ ਇੱਥੇ ਕੋਈ ਹਿਸਟਰੀ ਹੈਗੀ ਹੈ। ਕੈਨੇਡਾ ਤਾਂ ਬਣਿਆ ਹੀ ਬਾਹਰਲੇ ਮੁਲਕਾਂ ਦੇ, ਬਾਹਰਲੇ ਵਸਿੰਦਿਆਂ ਦੇ, ਬਾਹਰਲੀਆਂ ਕਮਿਊਨਿਟੀਆਂ ਦਾ ਮਲਟੀ ਕਲਚਰ ਸੁਸਾਇਟੀ ਹੈ। ਇਹਦੇ ਵਿੱਚ ਸਾਰੀਆਂ ਸੁਸਾਇਟੀਆਂ ਦਾ ਦਾਨ ਹੈ। ਉਹਦੇ ਵਿੱਚ ਆਪਣੀ ਕਮਿਊਨਿਟੀ ਵੱਲੋਂ ਕੋਈ ਯੋਗਦਾਨ ਕੋਈ ਘੱਟ ਨਹੀਂ, ਚਾਹੇ ਆਪਾਂ ਕਿਸੇ ਵੀ ਫੀਲਡ ਦੇ ਵਿੱਚ ਹੋਈਏ, ਚਾਹੇ ਸੋ ਕਾਲਡ ਆਪਾਂ ਪੋਲੀਟਿਕਸ ਵਿੱਚ ਹੋਏ। ਹਾਲਾਂਕਿ ਆਪਾਂ ਨੂੰ ਵੈਨਕੂਵਰ ਦੇ ਵਿੱਚ ਥੋੜ੍ਹੀ ਘਾਟ ਮਹਿਸੂਸ ਹੁੰਦੀ ਹੈ ਕਿ ਵੈਨਕੂਵਰ ਦੇ ਵਿੱਚ ਆਪਾਂ ਕੌਂਸਲਰ ਕਾਫੀ ਚਿਰ ਤੋਂ ਕੋਈ ਇਲੈਕਟ ਨਹੀਂ ਕਰ ਸਕੇ ਜਿਹੜਾ ਕਿ ਸਾਡੀ ਰਿਪਰੈਜ਼ੈਂਟੇਸ਼ਨ ਕਰ ਸਕੇ। ਤੇ ਇਹਦੇ ਸੰਬੰਧ ਦੇ ਵਿੱਚ ਵੀ ਆਪਾਂ ਨੂੰ ਹੀਲਾ ਵਸੀਲਾ ਕਰਕੇ ਅਜਿਹੇ ਯਤਨ ਕਰਨੇ ਚਾਹੀਦੇ ਹਨ। ਆਪਾਂ ਨੂੰ ਹਰ ਲੈਵਲ ਤੇ ਡਿਸੀਜਨ ਮੇਕਰ ਦੇ ਵਿੱਚ ਵੀ ਆਪਾਂ ਨੂੰ ਆਉਣਾ ਪੈਣਾ ਹੈ। ਤੇ ਇਹ ਕੁਝ ਬੇਨਤੀਆਂ ਸਨ। ਤੇ ਇੱਕ ਵਾਰੀ ਮੈਂ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਸਾਰਾ ਪ੍ਰਬੰਧ ਨੂੰ ਕੀਤਾ ਹੈ, ਤੇ ਆਉਣ ਵਾਲੇ ਸਮੇਂ 'ਚ ਇਸ ਪਿਰਤ ਨੂੰ ਆਪਾਂ ਸਾਰੇ ਚਾਲੂ ਰੱਖਣ ਦਾ ਵਚਨਬੱਧ ਹੋਈਏ। ਤੇ ਮੈਂ ਸਾਰਿਆਂ ਦਾ BC Khalsa ਦਰਬਾਰ ਸੁਸਾਇਟੀ ਵੱਲੋਂ, ਜਿਹੜੀ ਕਿ ਅੱਜ ਤੋਂ ਤਕਰੀਬਨ 25 ਸਾਲ ਪਹਿਲਾਂ ਕਿਸੇ ਕਾਰਨ ਕਰਕੇ ਵਜੂਦ ਦੇ ਵਿੱਚ ਆਈ ਸੀ, ਉਹਨਾਂ ਵੱਲੋਂ, ਸਾਰਿਆਂ ਵੱਲੋਂ ਤੇ ਵੈਨਕੂਵਰ ਦੀਆਂ ਸੰਗਤਾਂ ਵੱਲੋਂ, ਬਾਹਰੋਂ ਆਈਆਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ।